भाइयां तो भाई तीस जनवरी ने भादसों ਕਬੱਡੀ ਕੱਪ ਹੋ ਰਿਹਾ ਮਿਲ ਕੇ ਦਾ, ਜਿੱਥੇ ਸਾਰੇ ਵੀਰ ਪਹੁੰਚਾਂਗੇ। ਆਪਾਂ ਹੀ ਪਹੁੰਚ ਰਿਹਾ ਜਿੱਥੇ ਬਈ ਆਪਣਾ ਸੁਲਤਾਨ ਵੀਰ ਟੂਰਨਾਮੈਂਟ ਕਰਾ ਰਿਹਾ ਸੰਦੀਪ ਬਾਈ ਦੀ ਯਾਦ ਤੇ ਤੇ ਸਾਰੇ ਵੀਰ ਪਹੁੰਚੋ, ਟੂਰਨਾਮੈਂਟ ਕੀ ਰੌਣਕ ਵਧਾਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਭਾਦਸੋਂ ਵੱਲੋਂ ਸਾਰੇ ਹੀ ਦਰਸ਼ਕ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਤੀਹ ਜਨਵਰੀ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਜਿਹੜਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਉਸ ਵਿੱਚ ਅਸੀਂ ਸਾਰੇ ਹੀ ਦਰਸ਼ਕ ਵੀਰਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਖੁੱਲ੍ਹਾ ਸੱਦਾ ਦੇਣ ਜਾ ਰਹੇ ਹਾਂ। ਸਾਡੇ ਵੱਲੋਂ ਕੁਝ ਜ਼ਰੂਰੀ ਬੇਨਤੀਆਂ ਹਨ। ਸਭ ਤੋਂ ਵਧੀਆ ਜ਼ਰੂਰੀ ਬੇਨਤੀ ਇਹ ਹੈ ਕਿ ਹਰ ਇੱਕ ਬੰਦੇ ਦੇ ਅਸੀਂ ਬੈਠਣ ਦਾ ਖਾਸ ਪ੍ਰਬੰਧ ਕੀਤਾ ਹੈ। ਤਕਰੀਬਨ ਬਾਈ ਟਰਾਲੀਆਂ ਲੱਗਣੀਆਂ ਹਨ, ਜਿਹਦੇ ਉੱਪਰ ਛੇ ਹਜ਼ਾਰ ਬੰਦਿਆਂ ਦੀ ਸੀਟਿੰਗ ਦਾ ਪ੍ਰਬੰਧ ਹੈ। ਸਟੇਜਾਂ ਜਿਹੜੀਆਂ ਲੱਗਣੀਆਂ ਨੇ, ਉਹਨਾਂ ਦੇ ਉੱਪਰ ਤਕਰੀਬਨ ਦੋ ਹਜ਼ਾਰ ਬੰਦੇ ਦੇ ਬੈਠਣ ਦਾ ਪ੍ਰਬੰਧ ਕੀਤਾ ਹੈ। ਗਰਾਊਂਡ ਦੇ ਆਲੇ ਦੁਆਲੇ ਜਿਹੜੀਆਂ ਕੁਰਸੀਆਂ ਲੱਗਣੀਆਂ ਹਨ, ਉਹਦੇ ਵਿੱਚ ਤਕਰੀਬਨ ਬਾਰਾਂ ਸੌ ਬੰਦੇ ਦੇ ਬੈਠਣ ਦਾ ਪ੍ਰਬੰਧ ਕੀਤਾ ਹੈ। ਲੇਡੀਜ਼ ਵਾਸਤੇ ਖਾਸ ਬੈਠਣ ਦਾ ਇੱਕ ਅਲੱਗ ਪੋਰਸ਼ਨ ਬਣਾਇਆ ਗਿਆ ਹੈ, ਉੱਥੇ ਸਾਰੀਆਂ ਲੇਡੀਜ਼ ਬੈਠ ਕੇ ਮੈਚਾਂ ਦਾ ਆਨੰਦ ਮਾਣ ਸਕਦੀਆਂ ਹਨ। ਸਾਰੇ ਹੀ ਦਰਸ਼ਕਾਂ ਦੇ ਲਈ ਪੂਰਾ ਦਿਨ ਲੰਗਰ ਦਾ, ਚਾਹ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ ਅਤੇ ਸਾਡੀ ਸਾਰੇ ਹੀ ਦਰਸ਼ਕ ਵੀਰਾਂ ਨੂੰ ਅਪੀਲ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚਣ ਅਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਦੀਸ਼ਾ ਲੋਹਟ ਦੇ ਨਾਲ ਆਪਣਾ ਰਵੀ ਰਵੀ ਸਾਹੂ ਕੇ ਨਾਲ ਬਿੱਲੀ ਆਪਣਾ ਲੱਲੀ ਵਾਲਾ, ਨਾਲ ਆਪਣਾ ਕੋਚ ਇੰਦਰਪਾਲ ਬਾਜਵਾ। ਸਾਰੇ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਆ, ਆਪਣੇ ਭਰਾ ਤੀਹ ਜਨਵਰੀ ਨੂੰ ਭਾਦਸੋਂ ਵਿੱਚ ਕਬੱਡੀ ਕੱਪ ਬਹੁਤ ਵੱਡਾ ਕਰਵਾਉਣ ਜਾ ਰਹੇ ਆ ਤੇ ਸਾਰੇ ਮੇਰੇ ਭਰਾ ਪਹੁੰਚਿਓ ਤੇ ਬਹੁਤ ਸੋਹਣੀਆਂ ਆਪਣੀਆਂ ਟੀਮਾਂ ਐਮਐਲਕੇ ਦੀਆਂ ਪਹੁੰਚ ਰਹੀਆਂ ਵਾ ਤੇ ਸੁਲਤਾਨ ਭਰਾ ਤੇ ਦੱਲੀ ਭਰਾ ਵੱਲੋਂ ਖੁੱਲੇ ਸੱਦੇ ਆ। ਸਾਡੀ ਟੀਮ ਵੀ ਬਹੁਤ ਵਧੀਆ ਸਾਰੇ ਲੈਸ ਪਲੇਅਰਾਂ ਨਾਲ ਪਹੁੰਚੂਗੀ ਤੇ ਸਾਰੇ ਮੇਰੇ ਭਰਾ ਪਹੁੰਚੋ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੈਂ ਤੁਹਾਡਾ ਆਪਣਾ ਸੁਲਤਾਨ ਤੇ ਭਾਦਸੋਂ ਦੇ ਵਿੱਚ ਮੇਜਰ ਲੀਗ ਦਾ ਕਬੱਡੀ ਕੱਪ ਹੋਣ ਜਾ ਰਿਹਾ। ਇਹ ਕਬੱਡੀ ਕੱਪ ਸੰਦੀਪ ਬਾਈ ਦੇ ਯਾਰ ਤੇ ਭਾਦਸੋਂ ਨਗਰ ਨਿਵਾਸੀ ਇਲਾਕਾ ਸਾਰਾ ਰਲ ਕੇ ਕਰਾ ਰਿਹਾ ਕੱਪ ਸੰਦੀਪ ਬਾਈ ਦੀ ਯਾਦ ਦੇ ਵਿੱਚ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਤੇ ਪਲੇਅਰਾਂ ਨੂੰ ਕਿ ਮੇਲੇ ਦੇ ਵਿੱਚ ਜ਼ਰੂਰ ਪਹੁੰਚਿਓ। ਮੇਰੇ ਏਰੀਏ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਕੱਪ ਹੋਣ ਜਾ ਰਿਹਾ ਮੇਜਰ ਲੀਗ ਦਾ ਤੇ ਮੈਂ ਨਗਰ ਦਾ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਡਾ ਸਾਥ ਦਿਓ, ਕਿਉਂਕਿ ਅਸੀਂ ਪਹਿਲੀ ਵਾਰ ਕੱਪ ਕਰਾਉਣ ਜਾ ਰਹੇ ਹਾਂ। ਤੇ ਸਾਰੇ ਹੁੰਮ ਹੁਮਾ ਕੇ ਪਹੁੰਚਿਓ ਤੇ ਮੈਚਾਂ ਦਾ ਆਨੰਦ ਮਾਰਿਓ। ਸਾਰੇ ਚੋਟੀ ਦੀਆਂ ਟੀਮਾਂ ਪਹੁੰਚਣਗੀਆਂ ਮੇਜਰ ਲੀਗ ਦੀਆਂ ਤੇ ਵੱਧੋ ਵੱਧ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ ਇਲਾਕਾ ਨਿਵਾਸੀ, ਨਗਰ ਸਾਰਾ ਇਲਾਕਾ। ਤੇ ਤੀਹ ਜਨਵਰੀ ਨੂੰ ਭਾਦਸੋਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਤੀਹ ਜਨਵਰੀ ਨੂੰ ਭਾਦਸੋਂ ਮੇਜਰ ਕਬੱਡੀ ਫੈਡਰੇਸ਼ਨ ਦਾ ਕੱਪ ਕਰਵਾਇਆ ਜਾ ਰਿਹਾ, ਜਿੱਥੇ ਕਿ ਮੇਜਰ ਕਬੱਡੀ ਫੈਡਰੇਸ਼ਨ ਦੇ ਸਾਰੇ ਪਲੇਅਰ ਤੇ ਸਾਰੀਆਂ ਟੀਮਾਂ ਪਹੁੰਚ ਰਹੀਆਂ ਨੇ।
ਇਹ ਕੱਪ ਸਾਡੇ ਵੱਡੇ ਵੀਰ ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਦੀ ਯਾਦ ਨੂੰ ਸਮਰਪਿਤ ਆ ਤੇ ਇਹ ਕੱਪ ਆਰਗੇਨਾਈਜ਼ ਕਰ ਰਿਹਾ ਸਾਡਾ ਛੋਟਾ ਵੀਰ sultansamaspur, Dalli Samaspur, ਆਸੂ ਬਰਾੜ, ਜਾਰਜ ਗਿੱਲ ਟੌਹੜਾ ਤੇ ਉਹਨਾਂ ਦੀ ਸਾਰੀ ਟੀਮ ਰਲ ਮਿਲ ਕੇ ਕਰਾ ਰਹੀ ਆ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ, ਇਹ ਕੱਪ ਦੀਆਂ ਰੌਣਕਾਂ ਵਧਾਓ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।